ਨਵਾਂ ਸਾਲ ਦੋ ਹਜ਼ਾਰ ਪੱਚੀ, ਲੈਕਚਰਾਰ ਹਰਵਿੰਦਰ ਸਿੰਘ ਓੜਪੁਰੀ ਦੀ ਲਿਖੀ ਹੋਈ ਰਚਨਾ ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ ਤੁਹਾਡੇ ਸਾਹਮਣੇ ਇਉਂ ਪੇਸ਼ ਕੀਤੀ ਜਾ ਰਹੀ ਹੈ। ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ, ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ। ਚਾਰੇ ਪਾਸੇ ਖੁਸ਼ਹਾਲੀ ਕੋਈ ਰਵੇ ਨਾ ਮਲਾਲ, ਚਾਰੇ ਪਾਸੇ ਖੁਸ਼ਹਾਲੀ ਕੋਈ ਰਵੇ ਨਾ ਮਲਾਲ। ਕਿਤੇ ਛੇੜਨ ਨਾ ਜੰਗਾਂ ਬਸ ਇਹੋ ਨੇ ਉਮੰਗਾਂ, ਕਿਤੇ ਛੇੜਨ ਨਾ ਜੰਗਾਂ ਬਸ ਇਹੋ ਨੇ ਉਮੰਗਾਂ। ਹੋਵੇ ਪਿਆਰ ਦਾ ਪਸਾਰਾ ਰੱਬ ਕੋਲੋਂ ਇਹੋ ਮੰਗਾ, ਹੋਵੇ ਪਿਆਰ ਦਾ ਪਸਾਰਾ ਰੱਬ ਕੋਲੋਂ ਇਹੋ ਮੰਗਾ। ਸੁੱਖ ਸਭਨਾਂ ਦੀ ਝੋਲੀ ਪਾ ਕੇ ਦੁੱਖ ਦੇਵੀਂ ਟਾਲ, ਸੁੱਖ ਸਭਨਾਂ ਦੀ ਝੋਲੀ ਪਾ ਕੇ ਦੁੱਖ ਦੇਵੀਂ ਟਾਲ। ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ, ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ। ਕੌਮਾਂ ਮਜ਼ਹਬਾਂ ਦੇ ਝੇੜੇ ਹੋਣ ਸਭ ਦੇ ਨਿਬੇੜੇ, ਕੌਮਾਂ ਮਜ਼ਹਬਾਂ ਦੇ ਝੇੜੇ ਹੋਣ ਸਭ ਦੇ ਨਿਬੇੜੇ। ਕੁੰਜੇ ਮੂੜੀ ਕੇ ਰਬਾਬ ਰਾਗ ਪਿਆਰ ਵਾਲੇ ਛੇੜੇ, ਕੁੰਜੇ ਮੂੜੀ ਕੇ ਰਬਾਬ ਰਾਗ ਪਿਆਰ ਵਾਲੇ ਛੇੜੇ। ਮਨ ਖੁਸ਼ੀ ਵਿੱਚ ਝੂਮੇ ਐਸੀ ਛੇੜੇ ਸੁਰ ਤਾਲ, ਮਨ ਖੁਸ਼ੀ ਵਿੱਚ ਝੂਮੇ ਐਸੀ ਛੇੜੇ ਸੁਰ ਤਾਲ। ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ, ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ। ਆਉਣ ਬਾਗਾਂ 'ਚ ਬਹਾਰਾਂ ਜਾਣ ਬਦਲ ਨੂੰ ਹਾਰਾਂ, ਆਉਣ ਬਾਗਾਂ 'ਚ ਬਹਾਰਾਂ ਜਾਣ ਬਦਲ ਨੂੰ ਹਾਰਾਂ।
ਗੀਤ ਪਿਆਰ ਵਾਲੇ ਗਾਈਏ, ਛੇੜ ਦਿਲਾਂ ਦੀਆਂ ਤਾਰਾਂ। ਗੀਤ ਪਿਆਰ ਵਾਲੇ ਗਾਈਏ, ਛੇੜ ਦਿਲਾਂ ਦੀਆਂ ਤਾਰਾਂ। ਤੇਰ ਮੇਰ ਵਾਲੇ ਆਉਣ ਪੂਰੀ ਛੱਡੀਏ ਖਿਆਲ, ਤੇਰ ਮੇਰ ਵਾਲੇ ਆਉਣ ਪੂਰੀ ਛੱਡੀਏ ਖਿਆਲ। ਲੈ ਕੇ ਖੁਸ਼ੀਆਂ ਦੇ ਥਾਲ ਸ਼ਾਲਾ ਆਵੇ ਨਵਾਂ ਸਾਲ, ਲੈ ਕੇ ਖੁਸ਼ੀਆਂ ਦੇ ਥਾਲ ਸਾਲਾ ਆਵੇ ਨਵਾਂ ਸਾਲ। ਚਾਰੇ ਪਾਸੇ ਖੁਸ਼ਹਾਲੀ ਕੋਈ ਰਵੇ ਨਾ ਮਲਾਲ, ਚਾਰੇ ਪਾਸੇ ਖੁਸ਼ਹਾਲੀ ਕੋਈ ਰਵੇ ਨਾ ਮਲਾਲ।